ਬਾਬਾ ਜੀ ਦੇ ਬੋਲ ਸੁਣਦਿਆਂ ਹੀ ਸਿੰਘਾਂ ਨੇ ਫਟਾਫਟ ਕੰਘੇ ਕੀਤੇ, ਦਮਾਲੇ ਚੜਾਏ। ਕਈ ਕਹਿੰਦੇ ਸਜਾਈ ਦੇ ਆ, ਸਜਦੇ ਤੇ ਸਤਿਗੁਰੂ ਜੀ ਆ, ਦਮਾਲੇ ਚੜ੍ਹਦੇ ਆ। ਇਹ ਚੜਾਇਆ ਜਾਂਦਾ, ਚੜ੍ਹਦਾ ਵਾ। ਜਿਹੜੀ ਚੀਜ਼ ਚੜ੍ਹਦੀ ਆ ਉਹ ਲਹਿੰਦੀ ਨਹੀਂ, ਜਿਹੜੀ ਸਜਦੀ ਆ ਉਹ ਮਿਟਦੀ ਨਹੀਂ। ਇਹ ਸਿੰਘਾਂ ਦੀ ਬੋਲੀ ਆ। ਕਈ ਆਪਣੀ ਡਿਕਸ਼ਨਰੀ ਵਿੱਚ ਵਾੜ ਦਿੰਦੇ, ਇਦਾਂ ਨਹੀਂ ਤੇ ਉਦਾਂ ਨਹੀਂ। ਇਹ ਪੰਥ ਦੀਆਂ ਗੱਲਾਂ ਨੇ। ਕੋਈ ਘਰ ਬਹਿ ਕੇ ਦਲ ਪੰਥ ਦੀ ਗੱਲ ਨਹੀਂ ਸਮਝ ਸਕਦਾ, ਉੱਥੇ ਜਾਣਾ ਪੈਂਦਾ ਆ। ਇਹ ਦਲ ਪੰਥ ਦੀ ਬੋਲੀ ਆ ਵੀ ਦਮਾਲੇ ਚੜਾਉਣੇ, ਨਿਸ਼ਾਨ ਸਾਹਿਬ ਸਜਦੇ ਆ। ਇਹਨਾਂ ਦੋਵਾਂ ਗੱਲਾਂ 'ਚ ਵੀ ਅੰਤਰ ਆ। ਬਾਬਾ ਜੀ ਨੇ ਦਮਾਲੇ ਚਾੜ੍ਹੇ, ਸਜਾ ਲਏ ਸ਼ਸਤਰ। ਸਿੰਘਾਂ ਨੇ ਮਿੰਟਾਂ ਸਕਿੰਟਾਂ 'ਚ ਦੇਗਾਂ ਸਜਾ ਲਈਆਂ, ਐਨ ਤਿਆਰ ਬਰ ਤਿਆਰ ਹੋ ਗਏ, ਦੇਗਾਂ ਸਜ ਗਈਆਂ। ਬਾਬਾ ਜੀ ਨੇ ਆਖਿਆ ਜੀ ਤਿਆਰੀ ਆ, 500 ਜਵਾਨ ਤਿਆਰ ਹੋਇਆ। ਖਾਲਸਾ ਜੀ, ਨਿਹੰਗ ਸਿੰਘ ਦਾ ਐਡਾ ਉੱਚਾ ਰੁਤਬਾ ਆ, ਜੇ ਨਿਹੰਗ ਸਿੰਘ ਪਹਿਲੀ ਗੱਲ ਤੇ ਗਲਤੀ ਨਹੀਂ ਕਰਦਾ, ਤੇ ਜੇ ਕਰੇ ਤੇ ਗੁਰੂ ਮਾਫ ਕਰਦਾ। ਜੇ ਫਿਰ ਵੀ ਵੱਡੀ ਗਲਤੀ ਹੋਵੇ ਤੇ ਨਿਹੰਗ ਸਿੰਘ ਨੂੰ ਐਵੇਂ ਦੁੱਕੀ ਤਿੱਕੀ ਨਹੀਂ ਸਵਾਲ ਕਰ ਸਕਦਾ, ਸਵਾਲ ਕਰੂ ਉਹਦਾ ਜਥੇਦਾਰ। ਇੱਕ ਨਿਹੰਗ ਸਿੰਘ ਨੂੰ ਸਵਾਲ ਉਹ ਕਰੇਗਾ ਜਿਹੜਾ ਮਹਾਂਕਾਲ ਹੋਏਗਾ, ਫਰਲੇ ਵਾਲਾ। ਇਹ ਰੁਤਬਾ ਆ। ਜੇ ਕੋਈ ਆਪ ਹੀ ਐਡਾ ਤਿਆਰ ਬਰ ਤਿਆਰ ਨਾ ਹੋਊ, ਫਿਰ ਤੇ ਦੁੱਕੀ ਤਿੱਕੀ ਨੇ ਘਸੀਟਦੇ ਫਿਰਨਾ। ਪਰ ਜੇ ਸਿੰਘ ਤਿਆਰ ਬਰ ਤਿਆਰ ਹੋਊ ਤੇ ਕਿਸੇ ਦੀ ਜੁਰਤ ਨਹੀਂ ਪੈਂਦੀ। ਤੇ ਜਿਨ੍ਹਾਂ ਦੀ ਜੁਰਤ ਪੈਂਦੀ ਆ, ਸ਼ਹੀਦ ਉਹ ਰਗੜਦੇ ਆ ਨਾ, ਮੁੜ ਕੇ ਕੰਨਾਂ ਨੂੰ ਹੱਥ ਲੱਗਦੇ ਆ। ਮੈਂ ਗੱਲਾਂ ਵੇਖੀਆਂ ਨੇ ਤਾਂ ਕਹਿਣਾ। ਬਾਬਾ ਦੀਪ ਸਿੰਘ ਸਾਹਿਬ ਜੀ ਕਹਿੰਦੇ ਪੈ ਜਾਓ ਟੁੱਟ ਕੇ। ਉਹ ਪੈ ਗਏ। ਜਦੋਂ ਘਰ ਜਿੱਤ ਲਿਆ, ਗਫਾਰੂ ਖਾਂ ਅਜੇ ਸਿੰਘਾਂ ਦੇ ਸਾਹਮਣੇ ਨਹੀਂ ਸੀ ਆਇਆ। ਬਾਬਾ ਜੀ ਕਹਿੰਦੇ ਓਏ ਦੁਸ਼ਟਾ ਬਾਹਰ ਨਿਕਲ। ਉਹ ਕੋਠੇ ਚੜ੍ਹਿਆ ਸੀ, ਉਹਨੇ ਖਿੜਕੀ ਖੋਲ੍ਹ ਕੇ ਵੇਖਿਆ ਵੀ ਇਹ ਕੌਣ ਨੇ ਜਿਹੜੇ ਮੈਨੂੰ ਦੁਸ਼ਟ ਕਹਿਣ ਰਹੇ ਆ, ਕੌਣ ਨੇ? ਜਦੋਂ ਉਹਨੇ ਬਾਹਰ ਨੂੰ ਵੇਖਿਆ, ਨੀਲੇ ਬਾਣੇ ਵਾਲੀਆਂ ਫੌਜਾਂ, ਜਿਨ੍ਹਾਂ ਦੇ ਹੱਥ ਵਿੱਚ ਲੰਮੇ ਲੰਮੇ ਨੇਜੇ, ਜਿਨ੍ਹਾਂ ਦੇ ਮੋਢਿਆਂ ਤੇ ਢਾਲੇ ਭੱਥੇ ਤੀਰਾਂ ਨਾਲ ਭਰੇ ਹੋਏ, ਗਾਤਰੇ ਕਿਰਪਾਨ, ਚੱਕਰ ਲਿਸ਼ਕੋਰਾ ਮਾਰਨ, ਉਹ ਘੋੜਿਆਂ ਤੇ ਸਜੇ, ਤੇ ਉਹਨਾਂ ਦਾ ਕਮਾਂਡਰ ਆ ਸਿੰਘ ਸਾਹਿਬ ਜਥੇਦਾਰ ਬਾਬਾ ਦੀਪ ਸਿੰਘ ਸਾਹਿਬ। ਉਹਨੇ ਵੇਖ ਲਿਆ ਵੀ ਇਹ ਤੇ ਕਲਗੀ ਵਾਲੇ ਪਾਤਸ਼ਾਹ ਦੀ ਫੌਜ ਆ, ਅਨੰਦਪੁਰ ਵਾਲੇ ਗੁਰੂ ਦੀ ਫੌਜ ਆ। ਉਹਨੇ ਸੋਚਿਆ ਵੀ ਜਿੱਦਾਂ ਲੋਕ ਮੇਰੇ ਤੋਂ ਡਰਦੇ ਨੇ, ਇਹ ਵੀ ਡਰਦੇ ਹੀ ਹੋਣੇ ਆ, ਦਬਕਾ ਮਾਰੀਏ। ਕਹਿੰਦਾ ਓਏ ਖਾਲਸਿਓ, ਤੁਹਾਨੂੰ ਪਤਾ ਨਹੀਂ ਤੁਸੀਂ ਆ ਕਿੱਥੇ ਗਏ ਹੋ? ਤੁਸੀਂ ਸੱਪ ਦੀ ਪੂਛ ਤੇ ਪੈਰ ਧਰਨ ਵਾਲਾ ਕੰਮ ਕੀਤਾ ਆ। ਤੁਹਾਨੂੰ ਮੇਰੇ ਰੋਹਬ ਦਾ ਪਤਾ ਨਹੀਂ ਅਜੇ, ਤੁਹਾਨੂੰ ਪਤਾ ਨਹੀਂ ਵੀ ਮੇਰੀ ਪਾਵਰ ਕੀ ਆ। ਜੇ ਮੇਰੀ ਇੱਕ ਵੀ ਚਿੱਠੀ ਸਰਹੰਦ ਚਲੀ ਗਈ ਤੇ ਸੂਬੇਦਾਰ ਵਜ਼ੀਰ ਖਾਨ ਨੇ ਇੰਨੀ ਫੌਜ ਘੱਲ ਦੇਣੀ ਆ, ਤੁਹਾਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ। ਜੇ ਜਾਨ ਦੀ ਸਲਾਮਤੀ ਚਾਹੁੰਦੇ ਹੋ, ਭੱਜੋ, ਨਹੀਂ ਤੇ ਮਾਰ ਦਾਂਗਾ। ਸੁਣੀਏ ਉਹਨੇ ਕੀ ਆਖਿਆ। ਫੌਜਾਂ ਦਾ ਕਵੀਸ਼ਰ ਜਥਾ ਇਉਂ ਬੇਨਤੀ ਕਰ।
ਸੁਣ ਲਲਕਾਰ ਲੱਗੀ ਅੱਗ ਖਾਣ ਨੂੰ, ਸਿੰਘਾਂ ਦੇ ਖਿਲਾਫ ਖੋਲਦਾ ਜ਼ਬਾਨ ਨੂੰ।
ਓ ਜਾਣ ਬੁੱਝ ਮੈਥੋਂ ਬੇਇੱਜ਼ਤੀ ਕਰਾਵੋਗੇ, ਮੁੜ ਜਾਵੋ ਸਿੰਘੋ ਨਹੀਂ ਤੇ ਮਾਰੇ ਜਾਵੋਗੇ।
ਸੁਣ ਲਲਕਾਰ ਲੱਗੀ ਅੱਗ ਖਾਣ ਨੂੰ, ਸਿੰਘਾਂ ਦੇ ਖਿਲਾਫ ਖੋਲਦਾ ਜ਼ਬਾਨ ਨੂੰ।
ਓ ਜਾਣ ਬੁੱਝ ਮੈਥੋਂ ਬੇਇੱਜ਼ਤੀ ਕਰਾਵੋਗੇ।
ਮੁੜ ਜਾਵੋ ਸਿੰਘੋ, ਨਹੀਂ ਤੇ ਮਾਰੇ ਜਾਵੋਗੇ।
ਇਹ ਜੀ ਰਣ ਵਿੱਚ ਝੱਲੇ ਕਿਹੜਾ ਝਾਲ ਖਾਨਾਂ ਦੀ, ਝੋਟਿਆਂ ਕੀ ਝੱਲਣੀ ਟੱਕਰ ਸਾਨ੍ਹਾਂ ਦੀ।
ਓ ਜਾਪਦਾ ਹੈ ਮੱਥਾ ਮੇਰੇ ਤੋਂ ਭੁਲਾਵੋਗੇ, ਮੁੜ ਜਾਵੋ ਸਿੰਘੋ, ਨਹੀਂ ਤੇ ਮਾਰੇ ਜਾਵੋਗੇ।
ਉਹ ਜਿਹੜੀ ਚਾਹੁੰਦੇ ਕੂੰਜ ਬਾਜ ਤੋਂ ਛਡਾਉਣੀ ਐ, ਮੱਲੋ ਮੱਲੀ ਘਰੇ ਮੈਂ ਤਾਂ ਉਹ ਵਸਾਉਣੀ ਐ।
ਓ ਸ਼ੇਰ ਮੂੰਹ ਚੋਂ ਕਿਵੇਂ ਬੱਕਰੀ ਛਡਾਵੋਗੇ, ਮੁੜ ਜਾਵੋ ਸਿੰਘੋ, ਨਹੀਂ ਤੇ ਮਾਰੇ ਜਾਵੋਗੇ।
ਇਹ ਜੀ ਗਰੁੜਾਂ ਦੇ ਮੂਹਰੇ ਪੇਸ਼ ਜਾਏ ਨਾ ਨਾਗਾਂ ਦੀ, ਗਰੁੜਾਂ ਦੇ ਮੂਹਰੇ ਪੇਸ਼ ਜਾਏ ਨਾ ਨਾਗਾਂ ਦੀ, ਚਿੜੀਆਂ ਕੀ ਝੱਲਣੀ ਚਪੱਟ ਬਾਜਾਂ ਦੀ।
ਓ ਪੁੱਤਰੇ ਢਿੱਡੋਂ ਕੀ ਪਹਾੜ ਢਾਵੋਗੇ, ਮੁੜ ਜਾਵੋ ਸਿੰਘੋ, ਨਹੀਂ ਤੇ ਮਾਰੇ ਜਾਵੋਗੇ।
ਮੁਗਲਾਂ ਦਾ ਰੋਹਬ ਸਦਾ ਰਹਿਣਾ ਹਿੰਦ ਤੇ, ਅੱਗੇ ਵੇਖੋ ਬੀਤੀ ਕੀ ਗੁਰੂ ਗੋਬਿੰਦ ਤੇ।
ਏ ਬਾਲ ਬੱਚਾ ਐਵੇਂ ਆਪ ਦਾ ਮਰਾਵੋਗੇ, ਮੁੜ ਜਾਵੋ ਸਿੰਘੋ, ਨਹੀਂ ਤੇ ਮਾਰੇ ਜਾਵੋਗੇ।
ਇਹ ਜੀ ਦੋਵੇਂ ਧਿਰਾਂ ਹੋ ਗਈਆਂ ਤਿਆਰ ਜੰਗ ਨੂੰ, ਲਿਖੀ ਜਰਨੈਲ ਸਿੰਘ ਅੱਗੇ ਛੰਦ ਨੂੰ।
ਓ ਭਗਵਲ ਤੇ ਮੇਜਰਾ ਸਭਾ ਜਗਾਵੋਗੇ, ਮੁੜ ਜਾਵੋ ਸਿੰਘੋ, ਮਾਰੇ ਜਾਵੋਗੇ।
ਉਹਨੇ ਆਖਿਆ, ਕਹਿੰਦਾ ਜੀ ਬਾਹਰ, ਕਹਿੰਦਾ ਭਾਜੋ ਨਹੀਂ ਤੇ ਮਾਰ ਦੇਣੇ ਆ। ਬਾਬਾ ਦੀਪ ਸਿੰਘ ਸਾਹਿਬ ਕਹਿੰਦੇ, ਬਗਾਨੇ ਮੋਢੇ ਤੇ ਧਰੀ ਬੰਦੂਕ ਮਰਦ ਨਹੀਂ ਹੁੰਦੇ। ਤੂੰ ਸੂਬੇਦਾਰ ਦਾ ਜੋ ਰੋਹਬ ਦੇਣਾ, ਤੂੰ ਆਪ ਬਾਹਰ ਆ ਹਾਂ ਜਰਾ, ਤੈਨੂੰ ਦੱਸੀਏ, ਸਾਨੂੰ ਪਤਾ ਲੱਗੇ ਤੂੰ ਕੀ ਆ, ਤੈਨੂੰ ਪਤਾ ਸਾਡਾ ਲੱਗੇ, ਬਾਹਰ ਨਿਕਲ। ਉਹ ਡਰ ਗਿਆ ਤੇ ਡਰ ਕੇ ਅੰਦਰ ਵੜ ਗਿਆ। ਉਹਨੇ ਵੇਖ ਲਿਆ ਵੀ ਇਹ ਭੱਜਣ ਵਾਲੇ ਹੈ ਹੀ ਨਹੀਂਗੇ। ਅੰਦਰ ਡਰ ਕੇ ਬਹਿ ਗਿਆ। ਇਹਦੀਆਂ ਬੇਗਮਾਂ ਨੇ ਵੇਖਿਆ ਵੀ ਪਹਿਲੀ ਵਾਰੀ ਇਹ ਕਿਸੇ ਤੋਂ ਡਰਿਆ, ਨਹੀਂ ਤਾਂ ਉਹ ਸਾਰਿਆਂ ਨੂੰ ਡਰਾਉਂਦਾ ਹੀ ਸੀ, ਡਰਦਾ ਨਹੀਂ ਸੀ ਕਿਸੇ।